ਕੀ ਵਜ੍ਹਾ ਜਿਹੜੇ ਦੋ ਅਕਾਲੀ ਦਲ ਬਣ ਗਏ, ਦੋ ਪ੍ਰਧਾਨ ਬਣ ਗਏ?
ਇਹਨਾਂ ਦੀ ਪਹਿਲਾਂ ਹੀ ਸਾਜ਼ਿਸ਼ ਸੀ, ਇਹਨਾਂ ਦੀ ਇਹ ਭੁੱਖ ਸੀ ਸੱਤਾ ਦੀ, ਜਿਹਦੇ ਲਈ ਇਹ ਦੋ ਫਾੜ ਕਰ ਰਹੇ ਸੀ ਅਕਾਲੀ ਦਲ ਨੂੰ।
ਕਹਿੰਦੇ ਰਾਮ ਰਹੀਮ ਨੂੰ ਮਾਫੀ ਦੇਣ ਦੇ ਵਿੱਚ ਸੁਖਬੀਰ ਬਾਦਲ ਨੇ ਬੜਾ ਰੋਲ ਵੱਡਾ ਅਦਾ ਕੀਤਾ, ਅਸੀਂ ਕਈ ਵਾਰੀ ਰੋਕਿਆ, ਉਹ ਨਹੀਂ ਮੰਨੇ।
ਇਹੀ ਮਾਲਵੇ ਦੇ ਲੋਕ ਸੀ ਜਿਹੜੇ ਚਾਹੁੰਦੇ ਸੀ ਕਿ ਇਹਨਾਂ ਨੂੰ ਮਾਫੀ ਦਿੱਤੀ ਜਾਵੇ, ਨਹੀਂ ਤਾਂ ਅਸੀਂ ਬਰਬਾਦ ਹੋ ਜਾਵਾਂਗੇ, ਸਾਡੀ ਸਰਕਾਰ। ਇਹ ਖੁਦ ਕਰਵਾਉਣ ਵਾਲੇ ਸੀ।
ਇਹ ਜਿਹੜਾ ਇਕੱਠ ਹੈ ਕੀ ਦਰਸਾਉਂਦਾ ਉਹਨਾਂ ਲੋਕਾਂ ਨੂੰ ਜੋ ਆਪਣੀ ਵੱਖਰੀ ਸਟੇਜ ਜਿਹੜੀ ਲਾ ਕੇ ਬੈਠੇ ਨੇ?
ਮੈਂ ਪਿੰਡਾਂ 'ਚ ਜਾਂਦੀ ਹਾਂ, ਉਹ ਲੋਕ ਇਹੀ ਕਹਿੰਦੇ ਨੇ, ਇਹਨਾਂ ਨੇ ਪੂਰਾ ਜ਼ੋਰ ਲਾਇਆ ਪਿੰਡਾਂ 'ਚ ਜਾ ਕੇ, ਬੱਸਾਂ ਵੀ ਭੇਜੀਆਂ, ਹੋਰ ਵੀ ਪੈਸੇ ਦੀ ਮਦਦ ਵੀ ਕੀਤੀ ਕਿ ਆਓ, ਪਰ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤੱਕੜੀ ਦੇ ਨੀਚੇ ਆਪ ਮੁਹਾਰੇ ਔਰ ਪ੍ਰਧਾਨ ਮੰਨਦੇ ਹੋਏ ਇੱਥੇ ਆਏ ਨੇ।
ਇਹ ਕੋਈ ਗਲਤੀ ਹੋ ਗਈ ਸੀ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਕੋ?
ਦੇਖੋ, ਗਲਤੀਆਂ ਕਰਾਉਣ ਵਾਲੇ ਵੀ ਇਹੀ ਲੋਕ ਸੀ ਉਦੋਂ, ਜਦੋਂ ਇਹ ਗਲਤੀਆਂ ਹੁਣ ਕਹਿ ਰਹੇ ਨੇ, ਉਦੋਂ ਇਹ ਪਾਰਟੀ ਦੇ ਬੜੇ ਬੜੇ ਅਹੁਦੇ ਮਾਣ ਰਹੇ ਸੀ, ਕੋਰ ਕਮੇਟੀਆਂ 'ਚ ਬੈਠੇ ਹੋਏ ਸੀ, ਇਹਨਾਂ ਨੇ ਪੂਰੀ ਸੱਤਾ ਮਾਣੀ, ਮਜ਼ੇ ਲਏ। ਅੱਜ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿ ਰਹੇ ਨੇ ਕਿ ਇਹਨਾਂ ਨੇ ਗਲਤੀਆਂ ਕੀਤੀਆਂ।
ਬੀਬੀ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡਾ ਇਕੱਠ ਕਰਕੇ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕੀਤਾ ਗਿਆ। ਇਹ ਜਿਹੜਾ ਇਕੱਠ ਹੈ ਕੀ ਦਰਸਾਉਂਦਾ ਉਹਨਾਂ ਲੋਕਾਂ ਨੂੰ ਜੋ ਆਪਣੀ ਵੱਖਰੀ ਸਟੇਜ ਜਿਹੜੀ ਲਾ ਕੇ ਬੈਠੇ ਨੇ?
ਅੱਜ ਉਹਨਾਂ ਨੂੰ ਸੋਚਣ ਦੀ ਜ਼ਰੂਰਤ ਹੈ ਕਿ ਉਹਨਾਂ ਨੇ ਪੂਰੀ ਵਾਹ ਲਗਾ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਲਈ। ਉਹ ਪਾਰਟੀ ਜਿਹੜੀ ਪੰਜਾਬੀਆਂ ਦੇ ਹੱਕਾਂ ਦੀ ਗੱਲ ਕਰਦੀ ਆਈ ਹੈ ਔਰ ਕਰਦੀ ਰਹੇਗੀ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਖਤਮ ਕਰਨ ਦੀ, ਪਰ ਲੋਕਾਂ ਨੇ ਫਤਵਾ ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਦਿੱਤਾ ਔਰ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਹਰਮਨ ਨੇਤਾ, ਪਿਆਰੇ ਨੇਤਾ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਔਰ ਉਹ ਉਹਨਾਂ ਨਾਲ ਤਗੜੇ ਹੋ ਕੇ ਖੜੇ ਹੋਏ ਨੇ।
ਕੀ ਵਜ੍ਹਾ ਜਿਹੜੇ ਦੋ ਅਕਾਲੀ ਦਲ ਬਣ ਗਏ, ਦੋ ਪ੍ਰਧਾਨ ਬਣ ਗਏ?
ਦੇਖੋ, ਇਹ ਇਹਨਾਂ ਦੀ ਪਹਿਲਾਂ ਹੀ ਸਾਜ਼ਿਸ਼ ਸੀ, ਇਹਨਾਂ ਦੀ ਇਹ ਭੁੱਖ ਸੀ ਸੱਤਾ ਦੀ, ਜਿਹਦੇ ਲਈ ਇਹ ਦੋ ਫਾੜ ਕਰ ਰਹੇ ਸੀ ਅਕਾਲੀ ਦਲ ਨੂੰ। ਇਹ ਜਿੰਨੇ ਮਰਜ਼ੀ ਅਕਾਲੀ ਦਲ ਬਣਾ ਲੈਣ, ਪਹਿਲਾਂ ਵੀ ਬਣਦੇ ਰਹੇ ਨੇ, ਆਉਣ ਵਾਲੇ ਟਾਈਮ 'ਚ ਵੀ ਬਣਦੇ ਰਹਿਣਗੇ, ਪਰ ਅਕਾਲੀ ਦਲ ਜਿਹਦੀ ਚੋਣ ਨਿਸ਼ਾਨ ਤੱਕੜੀ ਹੈ। ਮੈਂ ਪਿੰਡਾਂ 'ਚ ਜਾਂਦੀ ਹਾਂ, ਉਹ ਲੋਕ ਇਹੀ ਕਹਿੰਦੇ ਨੇ, ਇਹਨਾਂ ਨੇ ਪੂਰਾ ਜ਼ੋਰ ਲਾਇਆ ਪਿੰਡਾਂ 'ਚ ਜਾ ਕੇ, ਬੱਸਾਂ ਵੀ ਭੇਜੀਆਂ, ਹੋਰ ਵੀ ਪੈਸੇ ਦੀ ਮਦਦ ਵੀ ਕੀਤੀ ਕਿ ਆਓ, ਪਰ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤੱਕੜੀ ਦੇ ਨੀਚੇ ਆਪ ਮੁਹਾਰੇ ਔਰ ਪ੍ਰਧਾਨ ਮੰਨਦੇ ਹੋਏ ਇੱਥੇ ਆਏ ਨੇ ਔਰ ਜਿਨ੍ਹਾਂ ਨੂੰ ਕੋਈ ਲਾਲਚ ਨਹੀਂ, ਕੁਝ ਵੀ ਨਹੀਂ ਹੈ।
ਪਰ ਅੱਜ ਬਰਾਬਰ ਦੀ ਟੱਕਰ ਦੂਜੇ ਪਾਸੇ ਵੀ ਹੈਗੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਜੀ ਜੀ, ਇਹ ਉਹ ਮੈਂ ਤੁਹਾਨੂੰ ਦੱਸਦਾ ਕਿ ਜਿੰਨਾ ਵੀ ਇਹ ਇਕੱਠ ਹੈ, ਇਹ ਸੰਗਰੂਰ, ਬਰਨਾਲਾ ਔਰ ਮਲੇਰਕੋਟਲੇ ਦੇ ਲੋਕ ਆਏ ਨੇ। ਇਹਨਾਂ ਨੇ ਪੂਰਾ ਪੰਜਾਬ ਬੁਲਾਇਆ ਹੋਇਆ, ਤੁਸੀਂ ਗੱਡੀਆਂ ਜਾ ਕੇ ਚੈੱਕ ਕਰੋ, ਪੂਰੇ ਪੰਜਾਬ ਦੇ ਲੋਕ ਉੱਥੇ ਇਕੱਠ ਕਰ ਰਹੇ ਨੇ, ਚਾਹੇ ਜੋ ਮਰਜ਼ੀ ਹੈ, ਪੈਸੇ ਦੇ ਕੇ। ਔਰ ਇੱਕ ਹੋਰ ਗੱਲ, ਇਹਨਾਂ ਦੀ ਦੂਜੀਆਂ ਜਿਹੜੀਆਂ ਪਾਰਟੀਆਂ ਨੇ ਵਿਰੋਧੀ, ਸਾਡੀਆਂ ਵਿਰੋਧੀ ਔਰ ਦਿੱਲੀ ਦੀਆਂ ਤਾਕਤਾਂ ਜਿਹੜੀਆਂ ਸਾਨੂੰ ਬਰਬਾਦ ਕਰਨ ਲੱਗੀਆਂ ਹੋਈਆਂ ਨੇ, ਪੰਜਾਬ ਦੀ ਜਿਹੜੀ ਗੱਲ ਕਰਦੀ ਹੈ ਪਾਰਟੀ, ਪੰਜਾਬ ਦੀ ਖੇਤਰੀ ਪਾਰਟੀ, ਉਹਨੂੰ ਗੱਲ ਉਹਦੀ ਗੱਲ ਕਰ ਰਹੀਆਂ ਨੇ, ਉਹਨਾਂ ਨੇ ਵੀ ਉਹਨਾਂ ਦਾ ਪੂਰਾ ਸਾਥ ਦਿੱਤਾ ਤਾਂ ਕਿ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਦਿਖਾ ਸਕਣ ਕਿ ਪੰਜਾਬ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਜੂਦ ਖਤਮ ਹੋ ਗਿਆ, ਪਰ ਇਹ ਖਤਮ ਨਹੀਂ ਹੋਏਗਾ। ਇਹ ਹੁਣ ਪੂਰੇ ਜੋਸ਼ ਨਾਲ ਹੋਰ ਅੱਗੇ ਲੋਕ ਅੱਜ ਦਾ ਇਕੱਠ ਦੇਖ ਕੇ ਵੱਧ ਚੜ ਕੇ ਆਉਣਗੇ।
ਕੀ ਵਜ੍ਹਾ ਮੰਨਦੇ ਹੋ ਕਿ ਦੋ ਅਕਾਲੀ ਦਲ ਬਣ ਗਏ? ਕੋਈ ਗਲਤੀ ਹੋ ਗਈ ਸੀ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਕੋਲ?
ਦੇਖੋ, ਗਲਤੀਆਂ ਕਰਾਉਣ ਵਾਲੇ ਵੀ ਇਹੀ ਲੋਕ ਸੀ ਉਦੋਂ, ਜਦੋਂ ਇਹ ਗਲਤੀਆਂ ਹੁਣ ਕਹਿ ਰਹੇ ਨੇ। ਉਦੋਂ ਇਹ ਪਾਰਟੀ ਦੇ ਬੜੇ ਬੜੇ ਅਹੁਦੇ ਮਾਣ ਰਹੇ ਸੀ, ਕੋਰ ਕਮੇਟੀਆਂ 'ਚ ਬੈਠੇ ਹੋਏ ਸੀ, ਇਹਨਾਂ ਨੇ ਪੂਰੀ ਸੱਤਾ ਮਾਣੀ, ਮਜ਼ੇ ਲਏ। ਅੱਜ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿ ਰਹੇ ਨੇ ਕਿ ਇਹਨਾਂ ਨੇ ਗਲਤੀਆਂ ਕੀਤੀਆਂ। ਮੈਂ ਉਹਨਾਂ ਮੀਟਿੰਗਾਂ 'ਚ ਹੁੰਦੀ ਸੀ, ਜਦੋਂ ਸਾਡੀਆਂ ਮੀਟਿੰਗਾਂ ਹੁੰਦੀਆਂ ਸੀ, ਉਹਦੇ 'ਚ ਇਹੀ ਉਹ ਲੋਕ ਸੀ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਸੀ ਕਿ ਆਪਣੇ ਅਸੂਲਾਂ ਤੇ ਸਮਝੌਤਾ ਕਰ ਲਓ, ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ, ਪੰਜਾਬ ਦੇ ਲੋਕ ਜਨ ਦੀ ਮੰਗਾਂ ਨੂੰ ਛੱਡੋ, ਕਿਸਾਨਾਂ ਦੀ ਮੰਗਾਂ ਨੂੰ ਛੱਡੋ, ਬੰਦੀ ਸਿੰਘਾਂ ਦੀ ਰਿਹਾਈ ਨੂੰ ਛੱਡੋ, ਬਸ ਆਪਾਂ ਨੇ ਕੀ ਕਰਨਾ, ਆਪਣੇ ਸਰਕਾਰ ਬਣਾਉਣੀ ਹੈ। ਅਸੀਂ ਬਹੁਤ ਦੇਰ ਤੋਂ ਸੱਤਾ ਤੋਂ ਦੂਰ ਬੈਠੇ ਹੋਏ ਹਾਂ, ਸਾਨੇ ਸਰਕਾਰ ਬਣਾਉਣੀ ਹੈ, ਆਪਾਂ ਸਮਝੌਤਾ ਕਰ ਲਓ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਸੀ ਕੋਈ ਗੱਲ ਨਹੀਂ, ਹੁਣ ਨਹੀਂ, ਅਗਲੇ ਪੰਜ ਸਾਲ ਨਹੀਂ, ਪਰ ਕੋਈ ਗੱਲ ਨਹੀਂ, ਲੋਕ ਇਸ ਤਾਕਤ ਨਾਲ ਹਜੂਮ ਲੈ ਕੇ ਆਉਣਗੇ ਕਿ ਦੁਨੀਆ ਦੇਖੇਗੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਤਾਕਤ ਕੀ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਓ।
ਪਰ ਕਹਿੰਦੇ ਰਾਮ ਰਹੀਮ ਨੂੰ ਮਾਫੀ ਦੇਣ ਦੇ ਵਿੱਚ ਸੁਖਬੀਰ ਬਾਦਲ ਨੇ ਬੜਾ ਰੋਲ ਵੱਡਾ ਅਦਾ ਕੀਤਾ, ਅਸੀਂ ਕਈ ਵਾਰੀ ਰੋਕਿਆ, ਉਹ ਨਹੀਂ ਮੰਨੇ।
ਇਹ ਇਹਨਾਂ ਦਾ ਕਹਿਣ ਨੂੰ ਇਹ ਸਾਰਾ ਝੂਠ ਬੋਲ ਰਹੇ, ਜੋ ਕਹਿਣ ਅੱਜ ਇਹਨਾਂ ਨੇ ਕਹਿਣ ਨੂੰ ਕੁਝ ਹੋਰ ਤਾਂ ਹੈ ਨਹੀਂ, ਇਹ ਕੁਝ ਕਹਿ ਨਹੀਂ ਸਕਦੇ, ਇਹ ਇਹੀ ਕਹਿਣਗੇ ਕਿਉਂਕਿ ਇਹ ਖੁਦ ਸੀ, ਇਹੀ ਤਾਂ ਸੀ, ਇਹੀ ਮਾਲਵੇ ਦੇ ਲੋਕ ਸੀ ਜਿਹੜੇ ਚਾਹੁੰਦੇ ਸੀ ਕਿ ਇਹਨਾਂ ਨੂੰ ਮਾਫੀ ਦਿੱਤੀ ਜਾਵੇ, ਨਹੀਂ ਤਾਂ ਅਸੀਂ ਬਰਬਾਦ ਹੋ ਜਾਵਾਂਗੇ, ਸਾਡੀ ਸਰਕਾਰ ਨੇ। ਇਹ ਖੁਦ ਕਰਵਾਉਣ ਵਾਲੇ ਸੀ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜੋ ਉਹਨਾਂ ਦੀ ਇਨਸਾਨੀਅਤ, ਜੋ ਉਹਨਾਂ ਦਾ ਭੋਲਾਪਨ ਦਾ ਇਹਨਾਂ ਨੇ ਫਾਇਦਾ ਉਠਾਇਆ, ਪਰ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਨਿੱਖਰ ਕੇ, ਕਹਿੰਦੇ ਨੇ ਨਾ, ਜਦੋਂ ਬੰਦਾ ਜ਼ਮੀਨ ਨਾਲ ਚੱਲ ਚੱਲ ਕੇ ਧੋਖੇ ਖਾ ਖਾ ਕੇ ਬਹੁਤ ਅੱਗੇ ਅੱਛੇ ਤਰੀਕੇ ਨਾਲ ਨਿੱਖਰ ਕੇ ਆਉਂਦਾ, ਤੇ ਸਰਦਾਰ ਸੁਖਬੀਰ ਸਿੰਘ
ਦੋ ਹਜ਼ਾਰ ਦੋ ਹਜ਼ਾਰ ਸਤਾਈ ਦਾ ਵਿਜ਼ਨ ਕੀ ਕਹਿੰਦਾ ਹੈ? ਟੱਕਰ ਦੇ ਪਾਣਗੇ ਸੁਖਬੀਰ ਬਾਦਲ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਜਾਂ ਫਿਰ ਉਸ ਪਾਰਟੀ ਨੂੰ, ਉਸ ਧੜੇ ਨੂੰ?
ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰਦੇ ਹੋ, ਉਹ ਤਾਂ ਕਿਤੇ ਕਾਊਂਟ ਹੀ ਨਹੀਂ ਕਰਦੇ। ਸਰਦਾਰ ਸੁਖਬੀਰ ਸਿੰਘ ਬਾਦਲ ਪੂਰੇ ਪੰਜਾਬ ਦੀ ਜਿਹੜੀ ਮਰਜ਼ੀ ਤਾਕਤਾਂ ਮਿਲ ਕੇ ਵੀ ਆ ਜਾਣ, ਇੱਕੋ ਇੱਕ ਪਾਰਟੀ ਹੋਊਗੀ, ਸ਼੍ਰੋਮਣੀ ਅਕਾਲੀ ਦਲ, ਫਤਿਹ ਜ਼ਰੂਰ ਹੋਊਗੀ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ। ਸੋ ਜਜ਼ਬਾਤ ਪੂਰੇ ਜੋਰਾਂ ਤੇ ਨੇ ਤੇ ਇਕੱਠ ਵੀ ਪੂਰਾ ਠਾਠਾ ਮਾਰਦਾ ਦਿਖਾਈ ਦੇ ਰਿਹਾ। ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, ਪਿੰਡ ਲੌਂਗੋਵਾਲ।